ਇਹ ਮੰਦਰ ਜਿਹੜਾ ਬਣਿਆ, ਇਹ ਜਿਹਨੂੰ ਬਾਥੂ ਦੀ ਲੜੀ ਕਹਿੰਦੇ ਨੇ, ਅਸਲੀ ਜਿਹੜਾ ਆ ਉਹ ਬਾਥੂ ਦੀ ਲੜੀ ਦੇ ਨਾਂ ਤੇ ਮਸ਼ਹੂਰ ਹੈਗਾ। ਤੇ ਪਾਂਡਵਾਂ ਨੂੰ ਆਵਾਜ਼ ਆਈ ਤੇ ਉਹਨਾਂ ਨੇ ਕੰਮ ਉਸੇ ਵੇਲੇ ਰੋਕਤਾ, ਉਸੇ ਵੇਲੇ ਰੋਕਤਾ। ਤਾਂ ਇਹ ਇੰਨੀ ਕੁ ਰਹਿ ਗਈ, ਨਹੀਂ ਤਾਂ ਹੋ ਸਕਦਾ ਕਿ ਇਹ ਹੋਰ ਵੀ ਉੱਪਰ ਜਾ ਸਕਦੀ ਸੀ।
ਫਿਰ ਤਾਂ ਸਵਰਗ ਤੱਕ ਬਣਾ ਦੇਣੀ ਸੀ।
ਇਹ ਸਵਰਗ ਤੱਕ ਜਾਣ ਵਾਸਤੇ ਬਣਾਉਂਦੇ ਪਏ ਸੀ। ਨਹੀਂ, ਮੰਦਰ ਡੁੱਬਿਆ ਕਮ ਸੇ ਕਮ 1974-75 ਦੇ ਵਿੱਚ।
ਕੀ ਨਾਮ ਜੇ ਤੁਹਾਡਾ?
ਮੇਰਾ ਨਾਮ ਬੇਨੀ ਪਰਾਸ਼ਰ।
ਤੇ ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਤਹਿਸੀਲ ਨੂਰਪੁਰ, ਡਿਸਟ੍ਰਿਕਟ ਕਾਂਗੜਾ, BPO ਬੜਵਾਰ।
ਤੇ ਜੋ ਇਹ ਮੰਦਿਰ ਹੈ, ਕਿੰਨਾ ਕੁ ਪੁਰਾਣਾ ਮੰਦਿਰ ਹੈ?
ਇਹ ਮੰਦਰ ਪਾਂਡਵਾਂ ਦੇ ਟਾਈਮ ਦਾ ਹੈ।
ਠੀਕ ਹੈ, ਉਹਨਾਂ ਨੇ ਬਣਾਇਆ ਸੀ?
ਉਹਨਾਂ ਨੇ ਬਣਾਇਆ ਸੀ।
ਕਿਹੜੀ ਕਿਹੜੀ ਜਗ੍ਹਾ ਜਿਹੜੀ ਇੱਥੇ ਪਾਂਡਵਾਂ ਦੇ ਹੱਥ ਦੀ ਬਣੀ ਆ, ਕੀ ਕੀ ਇਤਿਹਾਸ ਹੈ, ਦੱਸਿਓ।
ਇਹ ਮੰਦਰ ਜਿਹੜਾ ਬਣਿਆ, ਇਹ ਜਿਹਨੂੰ ਬਾਥੂ ਦੀ ਲੜੀ ਕਹਿੰਦੇ ਨੇ, ਅਸਲੀ ਜਿਹੜਾ ਆ ਉਹ ਬਾਥੂ ਦੀ ਲੜੀ ਦੇ ਨਾਂ ਤੇ ਮਸ਼ਹੂਰ ਹੈਗਾ। ਤੇ ਇਹ ਬਾਥੂ ਦੀ ਲੜੀ ਹੈਗੀ ਹੈ। ਤੇ ਇਹ ਜਿਸ ਵੇਲੇ ਪਾਂਡਵਾਂ ਨੇ ਬਣਾਇਆ ਸੀ, ਤੇ ਪਾਂਡਵ ਜਿਹੜੇ ਸੀ ਉਹ ਦਿਨ ਵੇਲੇ ਕੁਛ ਨਹੀਂ ਕਰਦੇ ਸੀ। ਉਹਨਾਂ ਨੇ ਜਿਹੜਾ ਵੀ ਕੰਮ ਕਰਨਾ ਉਹ ਰਾਤ ਦੇ ਟਾਈਮ ਕਰਨਾ। ਤੇ ਜਿਸ ਵੇਲੇ ਬਾਥੂ ਦੀ ਲੜੀ ਬਣਦੀ ਪਈ ਸੀ, ਬਣਾਉਂਦੇ ਪਏ ਸੀ, ਤੇ ਕਹਿੰਦੇ ਕਿ ਸਵੇਰ ਤੱਕ ਅਸੀਂ ਟਾਈਮ ਕਰਨਾ, ਕੰਮ ਕਰਨਾ। ਤੇ ਜਿਸ ਵੇਲੇ ਬਣਾਉਂਦੇ ਪਏ ਸੀ ਤੇ ਇੱਕ ਗੁਜਰੀ ਜਿਹੜੀ ਸੀ, ਤੇ ਉਹ ਜਿਹੜੀ ਹੈ ਉਹ ਸਵੇਰ ਦੇ 4 ਵਜੇ ਜਿਹੜੀ ਹੈ ਨਾ, ਉਹ ਲੱਸੀ ਮੱਥਣ ਲੱਗ ਪਈ। ਉਹ ਜਿਸ ਵੇਲੇ ਲੱਸੀ ਮੱਥਣ ਲੱਗੀ ਤੇ ਪਾਂਡਵਾਂ ਨੂੰ ਆਵਾਜ਼ ਆਈ ਤੇ ਉਹਨਾਂ ਨੇ ਕੰਮ ਉਸੇ ਵੇਲੇ ਰੋਕਤਾ, ਉਸੇ ਵੇਲੇ ਰੋਕਤਾ। ਤਾਂ ਇਹ ਇੰਨੀ ਕੁ ਰਹਿ ਗਈ, ਨਹੀਂ ਤਾਂ ਹੋ ਸਕਦਾ ਕਿ ਇਹ ਹੋਰ ਵੀ ਉੱਪਰ ਜਾ ਸਕਦੀ ਸੀ।
ਫਿਰ ਤਾਂ ਸਵਰਗ ਤੱਕ ਬਣਾ ਦੇਣੀ ਸੀ।
ਇਹ ਸਵਰਗ ਤੱਕ ਜਾਣ ਵਾਸਤੇ ਬਣਾਉਂਦੇ ਪਏ ਸੀ। ਇਹ ਜਿਹੜਾ ਬਾਥੂ ਦੀ ਲੜੀ ਦੇ ਨਾਲ ਜਿੱਥੇ ਤੁਸੀਂ ਗੱਡੀਆਂ ਦੇਖਦੇ ਪਏ ਹੋ ਸਾਹਮਣੇ, ਇੱਥੇ ਲੰਗਰ ਖਾਨਾ ਹੁੰਦਾ ਸੀ ਤੇ ਨਾਲ ਮੰਦਰ ਹੁੰਦਾ ਸੀ। ਇੱਥੇ ਮਹੰਤ ਬੈਠਦੇ ਸੀ। ਤੇ ਮੇਰਾ ਪਿੰਡ ਪਹਿਲਾਂ ਜਿਹੜਾ ਸੀ ਉਹ ਧਮੇਟਾ ਸੀਗਾ। ਉੱਥੋਂ ਅਸੀਂ, ਸਾਡੀ ਜ਼ਮੀਨ ਜਿਹੜੀ ਹੈ ਪੌਂਗ ਡੈਮ 'ਚ ਆ ਗਈ ਤੇ ਇੱਥੋਂ ਉੱਠ ਕੇ ਅਸੀਂ ਧਮੇਟੇ ਤੋਂ ਉੱਠ ਕੇ ਅੱਜ ਕੱਲ੍ਹ ਚਲੇ ਗਏ ਅਸੀਂ ਨੂਰਪੁਰ। ਨੂਰਪੁਰ ਦੇ ਨਾਲ ਪੜਵਾਰ ਜਗ੍ਹਾ ਹੈ, ਉੱਥੇ ਚਲੇ ਗਏ। ਉੱਥੇ ਲੰਗਰ ਹੁੰਦਾ ਸੀ। ਅਸੀਂ ਛੋਟੇ ਛੋਟੇ ਹੁੰਦੇ ਸੀ, ਜਿਸ ਵੇਲੇ ਵੀ ਸਾਲ ਦੇ ਬਾਅਦ ਸਾਡਾ ਰਿਜ਼ਲਟ ਨਿਕਲਦਾ ਸੀ, ਅਸੀਂ ਪਾਸ ਹੁੰਦੇ ਸੀ ਛੋਟੇ ਛੋਟੇ ਬੱਚੇ, ਤਾਂ ਅਸੀਂ ਇੱਥੇ ਆਉਂਦੇ ਸੀ ਮੱਥਾ ਟੇਕਣ। ਹਰ ਸਾਲ ਇੱਥੇ ਆਉਂਦੇ, ਜਿਹੜੇ ਪਾਸ ਹੁੰਦੇ ਸੀ ਉਹ ਮੱਥਾ ਟੇਕਣ ਆਉਂਦੇ ਸੀ।
1970 ਦੇ ਵਿੱਚ ਜਦ ਪੌਂਗ ਡੈਮ ਬਣਿਆ ਤੇ ਮੰਦਿਰ ਡੁੱਬ ਗਿਆ ਪਾਣੀ ਦੇ ਵਿੱਚ?
ਨਹੀਂ, ਮੰਦਰ ਡੁੱਬਿਆ ਕਮ ਸੇ ਕਮ 1974-75 ਦੇ ਵਿੱਚ। ਉਹ ਵੀ ਕਿਉਂ ਡੁੱਬਿਆ? ਕਿਉਂਕਿ ਇਹਦੀ ਸਰਹੱਦ ਸੀ 1410 ਮੀਟਰ ਦੀ। ਤੇ ਉਹ ਇਸ ਵਾਸਤੇ ਇਹਨਾਂ ਨੇ 1410 ਉਸ ਵੇਲੇ ਪਾਣੀ ਵਿੱਚ ਕਵਰ ਕੀਤਾ ਕਿ ਜਿਸ ਵੇਲੇ ਕਿ ਜਿਸ ਤੋਂ ਕਿ ਕੋਈ ਪਿੰਡ ਜਿਹੜਾ ਆ ਜਾਂ ਕੋਈ ਘਰ ਜਿਹੜਾ ਆ, ਉਹ ਪਾਣੀ ਵਿੱਚ ਨਾ ਰਹਿ ਜੇ ਤੇ ਉਹ ਸਾਰੇ ਬਾਹਰ ਨਿਕਲ ਜਾਣ ਆਪਣੇ। ਇਸ ਵਾਸਤੇ ਉਹਨਾਂ ਨੇ ਇਹ ਆਪਣਾ ਪਾਣੀ ਭਰਿਆ ਸੀ। ਉਸ ਤੋਂ ਬਾਅਦ 1410 'ਚ ਕਦੇ ਵੀ ਪਾਣੀ ਨਹੀਂ ਆਇਆ, ਇਹ ਰਹਿ ਗਿਆ 1380, 1390 ਦੇ ਵਿੱਚ ਪਾਣੀ ਰਹਿ ਗਿਆ, ਇਸ ਤੋਂ ਉੱਪਰ ਪਾਣੀ ਕਦੇ ਨਹੀਂ ਗਿਆ।
ਤੇ ਹੁਣ ਜਿਹੜਾ ਇਹ ਮੰਦਿਰ ਹੈ, 10 ਮਹੀਨੇ ਪਾਣੀ ਦੇ ਵਿੱਚ ਡੁੱਬਿਆ ਰਹਿੰਦਾ, 2 ਮਹੀਨੇ ਪਾਣੀ ਤੋਂ ਬਾਹਰ ਆਉਂਦਾ।
ਹਾਂ।
ਤੇ ਤੁਸੀਂ ਆਉਂਦੇ ਜੇ, ਹਰ ਸਾਲ ਆਉਂਦੇ ਜੇ ਮੰਦਿਰ?
ਅਸੀਂ ਹਰ ਸਾਲ ਆਉਂਦੇ ਹਾਂ, ਕਿਉਂਕਿ ਮੇਰੀ ਜਿਹੜੀ ਹੈ ਨਾ ਇਸ ਮੰਦਰ ਦੇ ਨਾਲ ਬੜੀ ਸ਼ਰਧਾ ਹੈ, ਕਿਉਂਕਿ ਅਸੀਂ ਹਰ ਸਾਲ ਜਿਸ ਵੇਲੇ ਪਾਸ ਹੋ ਜਾਂਦੇ ਸੀ ਕਲਾਸ ਦੇ ਵਿੱਚੋਂ, ਅਸੀਂ ਇੱਥੇ ਮੱਥਾ ਟੇਕਣ ਆਉਂਦੇ ਸੀ। ਭੈਣ ਭਰਾ ਜੋ ਵੀ ਸੀਗੇ, ਇੱਥੇ ਮੱਥਾ ਟੇਕਣ ਆਉਂਦੇ ਸੀ। ਤੇ ਇਸ ਵਾਸਤੇ ਸਾਡੀ ਬੜੀ ਸ਼ਰਧਾ ਆ। ਸਾਹਮਣੇ ਰਸੋਈ ਘਰ ਹੁੰਦਾ ਸੀ, ਬਾਬਾ ਜੀ ਉੱਥੇ ਬੈਠਦੇ ਸੀ। ਸਾਨੂੰ ਰੋਟੀ ਪਾਣੀ ਜੋ ਵੀ ਹੈ, ਲੰਗਰ, ਮੱਕੀ ਦੀ ਰੋਟੀ ਤੇ ਮਾਂਹ ਚਣੇ ਦੀ ਦਾਲ ਇੱਥੇ ਮਿਲਦੀ ਸੀ ਪਤਲੀ ਪਤਲੀ। ਤੇ ਅਸੀਂ ਜਿਸ ਵੇਲੇ ਆਉਣਾ, ਖੇਤਾਂ ਵਿੱਚੋਂ ਪਿਆਜ਼ ਪੱਟ ਕੇ ਲਿਆਉਣੇ ਲੋਕਾਂ ਦੇ, ਹੈਂ, ਤੇ ਸਾਰੇ ਅਸੀਂ ਮਿਲ ਬਾਂਟ ਕੇ ਅਸੀਂ ਖਾਂਦੇ।
ਪਰ ਇਹ ਜਿਹੜੇ ਛੋਟੇ ਛੋਟੇ ਮੰਦਿਰ ਬਣੇ ਨਾਲ, ਕਿਸ ਦੇ ਮੰਦਿਰ ਹੈਗੇ ਜੀ?
ਇਹ ਕੋਈ ਸ਼ਿਵ ਜੀ ਦੇ ਹੈਗੇ ਨੇ, ਕੋਈ ਸੱਤਿਆ ਨਾਰਾਇਣ ਜੀ ਦੇ ਹੈਗੇ ਨੇ, ਇਹੋ ਜਿਹੇ ਨੇ ਸਾਰੇ ਜਿੰਨੇ ਦੇਵਤੇ ਹੈਗੇ ਉਹਦੇ ਮੰਦਰ ਹੈਗੇ ਨੇ ਇੱਥੇ। ਨਾਲੇ ਇੱਥੇ ਦੇ ਜਿਹੜੇ ਅਸਲੀ ਜਿਹੜਾ ਬਾਥੂ ਦੇ ਮੰਦਰ ਦੀਆਂ ਜਿਹੜੀਆਂ ਮੂਰਤੀਆਂ ਹੈਗੀਆਂ ਨਾ, ਉਹ ਅੱਜ ਕੱਲ੍ਹ ਡਮਟਾਲ ਦੇ ਨਾਲ ਮੋਟਲੀ ਜਗ੍ਹਾ ਜਿਹੜੀ ਹੈ, ਉੱਥੇ ਸਥਾਪਿਤ ਕੀਤੀਆਂ ਇਹਨਾਂ ਨੇ। ਅੱਜ ਕੱਲ੍ਹ ਮੰਦਰ ਉੱਥੇ ਚਲਾ ਗਿਆ।